ਕੈਪਚਰ ਹੋਇਆ ਸੀਗਾ। ਬਲੇਰੋ ਵਿੱਚੋਂ ਮੁੰਡੇ ਨਿਕਲੇ, ਉਹਨਾਂ ਨੇ ਕਿਸੇ ਨੂੰ ਘੇਰਿਆ, ਕੁੱਟਿਆ। ਉਹ ਵਾਰਦਾਤ ਜਿਹੜੀ ਹੈ ਉਹ ਟਰੇਸ ਹੋ ਗਈ ਹੈ। ਇਹ ਮੁੰਡੇ ਜੇਲ੍ਹ ਤੋਂ ਬਾਹਰ ਆਏ ਸੀਗੇ। 7, 8, 9 ਪਰਚੇ ਪਹਿਲਾਂ ਦਰਜ ਹਨ ਲੁੱਟ ਖੋਹ ਦੇ ਇਹਨਾਂ ਤੇ, ਤੇ ਜਲੰਧਰ ਦੇ ਹੀ ਰਹਿਣ ਵਾਲੇ। ਦੋ ਇਹਨਾਂ ਵਿੱਚੋਂ ਸੁਨੀਲ ਕੁਮਾਰ ਤੇ ਲਵਪ੍ਰੀਤ ਸਿੰਘ, ਇੱਕ ਸੁਨੀਲ ਕੁਮਾਰ ਹੈ, ਲਵਪ੍ਰੀਤ ਸਿੰਘ ਹੈ ਤੇ ਗੁਰਨਾਮ ਸਿੰਘ ਹੈ। ਦੋ ਭਰਾ, ਇਹਨਾਂ ਵਿੱਚੋਂ ਦੋ ਬ੍ਰਦਰਜ਼ ਵੀ ਹੈ। 25, 26 ਸਾਲ ਦੀ ਇਹਨਾਂ ਦੀ ਉਮਰ ਹੈ, ਵਰਿਆਣਾ ਪਿੰਡ ਦੇ ਰਹਿਣ ਵਾਲੇ ਹੈ। ਤੇ ਮੁਕੱਦਮਾ ਦਰਜ ਹੋਇਆ ਹੈ ਤੇ ਏਡੀਸੀਪੀ, ਡੀਸੀਪੀ ਇਨਵੈਸਟੀਗੇਸ਼ਨ।
ਟੋਟਲ ਕਿੰਨੇ ਪਰਸਨ ਨੇ ਜਿਹੜੇ ਬਲੈਰੋ 'ਚ ਘੁੰਮਦੇ ਆ?
ਚਾਰ ਸੀਗੇ।
ਇੱਕ ਲੇਡੀ ਵੀ ਸੀ ਇਹਨਾਂ ਦੇ ਨਾਲ?
ਨਹੀਂ, ਲੇਡੀ ਨਹੀਂ ਸੀ, ਹੁਣ ਤੱਕ ਤਾਂ ਨਹੀਂ ਆਈ ਲੇਡੀ, ਬਟ ਚਾਰ ਸੀਗੇ। ਤੇ ਡੀਸੀਪੀ ਇਨਵੈਸਟੀਗੇਸ਼ਨ ਸਾਹਿਬ ਦੀ ਸੁਪਰਵਿਜ਼ਨ ਚ ਕ੍ਰਾਈਮ ਬ੍ਰਾਂਚ ਨੇ ਵਧੀਆ ਕੰਮ ਕੀਤਾ ਹੈ। ਦੂਜਾ, ਥੋੜ੍ਹੇ ਦਿਨ ਪਹਿਲਾਂ ਤੁਹਾਨੂੰ ਯਾਦ ਹੋਣਾ ਕਿ ਅਫੀਮ ਫੜੀ ਸੀਗੀ ਆਪਾਂ 2 ਕਿਲੋ। ਉਹਦਾ ਹੀ ਫਾਰਵਰਡ ਬੈਕਵਰਡ ਲਿੰਕੇਜਸ ਚ ਸੀਆਈਏ ਨੇ 2 ਕਿਲੋ ਹੋਰ ਅਫੀਮ ਫੜੀ ਹੈ। ਇੱਕ ਆਕਾਸ਼ ਨਾਮ ਦਾ ਵਿਅਕਤੀ ਗ੍ਰਿਫਤਾਰ ਕੀਤਾ ਗਿਆ। ਬਰੇਲੀ ਤੋਂ ਵਾਇਆ ਟ੍ਰੇਨ ਲੈ ਕੇ ਆਉਂਦਾ ਸੀ। ਇਹਦਾ ਪ੍ਰੈਸ ਨੋਟ ਵੀ ਆ ਰਿਹਾ ਹੈ।
ਪਿਛਲੀਆਂ ਟੀਮਾਂ ਨਾ ਅਲੱਗ-ਅਲੱਗ ਕਰ ਦਿਓ, ਅਫੀਮ ਵਾਲੀਆਂ ਅਲੱਗ ਕਰ ਦਿਓ, ਦੂਜੀ ਅਲੱਗ ਕਰ ਦਿਓ।
ਹੁਣ ਕੌਸ਼ਲ ਗੈਂਗ ਦਾ ਡਾਇਰੈਕਟ ਲਿੰਕ ਨਿਕਲਦਾ ਪਿਆ ਕਿ ਨਹੀਂ?
ਕਰ ਰਹੇ ਹੋ ਨਾ, but let us crack this. ਦੂਜਾ ਵੀ ਆਪਾਂ ਫੜਨ ਵਾਲੇ ਹਾਂ, ਜਾਂ ਦੋ ਤਿੰਨ ਰਹਿ ਗਏ ਹਨ।
ਚਲੋ ਤੁਸੀਂ ਮੈਨੂੰ 15 ਮਿੰਟ ਦਿੱਤੇ ਹੋਏ।
ਹਾਂਜੀ।
ਇਹ ਰੋਲ।
ਭਾਜੀ, ਇੱਕ ਮਿੰਟ, ਰੋਲ ਆ, ਰੋਲ ਆ। ਫਰੇਮ ਬਣਾ ਦਿਓ।
ਪੁੱਛੋ।
ਹਾਂਜੀ ਸਰ, ਅੱਜ ਦੀ ਜੋ ਪ੍ਰੈਸ ਕਾਨਫਰੰਸ ਹੈ?
ਅੱਜ ਤਿੰਨ ਇਸ਼ੂਜ਼ ਤੇ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਇੱਕ ਤਾਂ ਕੁਝ ਦੋ ਤਿੰਨ ਦਿਨ ਪਹਿਲੇ ਵਾਰਦਾਤ ਹੋਈ ਸੀਗੀ, ਵੀਡੀਓ ਕਾਫੀ ਵਾਇਰਲ ਹੋਈ ਸੀਗੀ। ਬੋਲੇਰੋ ਗੱਡੀ ਵਿੱਚ ਤਿੰਨ ਚਾਰ ਮੁੰਡੇ ਨਿਕਲਦੇ ਹੈ, ਇੱਕ ਬੰਦੇ ਨੂੰ ਕੁੱਟ ਰਹੇ ਹੈ ਤੇ ਖੋਹ ਕਰ ਰਹੇ ਹੈ। ਉਹ ਸਪੈਸ਼ਲ ਬ੍ਰਾਂਚ ਨੇ ਡੀਸੀਪੀ ਇਨਵੈਸਟੀਗੇਸ਼ਨ ਦੀ ਸੁਪਰਵਿਜ਼ਨ 'ਚ, ਏਸੀਪੀ ਇਨਵੈਸਟੀਗੇਸ਼ਨ ਦੀ ਸੁਪਰਵਿਜ਼ਨ 'ਚ ਉਹ ਟਰੇਸ ਕਰ ਲਿਆ। ਇਹ ਇੱਕ ਹੀ ਪਿੰਡ ਦੇ ਤਿੰਨ ਮੁੰਡੇ ਸੀਗੇ ਜੀ, ਬੋਲੇਰੋ ਉਹਨਾਂ ਦੇ ਰਿਸ਼ਤੇਦਾਰ ਦੀ ਸੀਗੀ। ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ ਇੰਟਰੋਗੇਸ਼ਨ 'ਚ 22 ਵਾਰਦਾਤਾਂ ਇਹ ਮੰਨਦੀ ਹੈ। ਨੌ ਪਰਚੇ ਇਹਨਾਂ ਤੇ ਪਹਿਲਾਂ ਹੀ ਦਰਜ ਹੈ, ਜਿਹਦੇ ਵਿੱਚ ਇਹ ਜੇਲ੍ਹ ਕੱਟ ਕੇ ਆਏ ਹੈ ਅਲੱਗ-ਅਲੱਗ ਟਾਈਮ ਤੇ, ਕੋਈ 2 ਮਹੀਨੇ ਪਹਿਲੇ ਆਇਆ, ਕੋਈ 6 ਮਹੀਨੇ ਪਹਿਲੇ ਆਇਆ। 25, 26 ਸਾਲ ਇਹਨਾਂ ਦੀ ਉਮਰ ਹੈ। ਬਾਕੀ ਇਹਦੇ 'ਚ ਇਨਵੈਸਟੀਗੇਸ਼ਨ ਜਾਰੀ ਹੈ। ਦੂਜਾ, ਕੁਝ ਦਿਨ ਪਹਿਲਾਂ ਸੀਆਈਏ ਨੇ 2 ਕਿਲੋ ਅਫੀਮ ਫੜੀ ਸੀਗੀ। ਉਹਦੀ ਬੈਕਵਰਡ ਫਾਰਵਰਡ ਲਿੰਕੇਜਸ ਨੂੰ ਦੇਖਦੇ ਹੋਏ 2 ਕਿਲੋ ਅਫੀਮ, ਓਪੀਅਮ ਪਿਓਰ ਦੁਬਾਰਾ ਫੜੀ ਗਈ ਹੈ। ਇੱਕ ਵਿਅਕਤੀ ਵੀ ਗ੍ਰਿਫਤਾਰ ਹੋਇਆ ਹੈ। ਟ੍ਰੇਨ 'ਚ, ਰੇਲਵੇ ਦੇ ਥਰੂ ਆਉਂਦਾ ਸੀਗਾ ਟ੍ਰੇਨ 'ਚ ਤੇ ਬਰੇਲੀ ਦਾ ਰਹਿਣ ਵਾਲਾ ਹੈ। ਇਹਦੀ ਵੀ ਆਪਾਂ ਅੱਗੇ ਫਾਰਵਰਡ ਬੈਕਵਰਡ ਲਿੰਕੇਜਸ ਕਰ ਰਹੇ ਹਾਂ। ਪਲੱਸ ਤੀਜਾ ਜਿਹੜਾ ਟਰੈਵਲ ਏਜੰਟ ਤੇ ਗੋਲੀ ਚੱਲੀ ਸੀਗੀ ਗੱਡੀ ਤੇ, ਤੇ ਫਿਰੌਤੀ ਮੰਗੀ ਸੀਗੀ, ਇੱਕ ਹੋਰ ਬੰਦਾ ਆਪਾਂ ਗ੍ਰਿਫਤਾਰ ਕੀਤਾ ਤੇ ਹਰਿਆਣਾ ਦਾ ਰਹਿਣ ਵਾਲਾ। ਇਹਨੇ 13 ਤਰੀਕ ਨੂੰ ਵੀ ਰੇਕੀ ਕੀਤੀ ਸੀਗੀ। ਗੋਲੀ ਚਲਾਉਣ 'ਚ ਤਾਂ ਕੋਈ ਹੱਥ ਨਹੀਂ ਸੀਗਾ, but he was also involved, is part of the same gang. ਇਹਦੀ ਵੀ ਇਨਵੈਸਟੀਗੇਸ਼ਨ ਤੇ ਇੰਟਰੋਗੇਸ਼ਨ ਚੱਲ ਰਹੀ ਹੈ।
ਸਰ, ਇੱਕ ਗੱਲ ਕਰੀਏ, ਇਹ ਲਗਾਤਾਰ ਜਿਹੜੀਆਂ ਵਾਰਦਾਤਾਂ ਲੁੱਟ ਖੋਹਾਂ ਦੀ ਹੋ ਰਹੀਆਂ, ਬਲੈਰੋ ਗੱਡੀ ਦੇ ਵਿੱਚ ਕਿਹੜੇ ਲਗਾਤਾਰ ਵਾਰਦਾਤਾਂ ਕਰ ਰਹੇ, ਇਹ ਕਿੰਨੀਆਂ ਉਸ ਦਿਨ ਵਾਰਦਾਤਾਂ ਕੀਤੀਆਂ ਸੀ ਇਹਨਾਂ ਨੇ?
ਇਹ 20 ਤਾਂ ਡਾਕੂਮੈਂਟਡ ਹੈ ਜੀ। ਕੁਝ ਕੁਝ ਇਦਾਂ ਦੀ ਵੀ ਹੋਣੀਆਂ ਜਿਹੜੀ ਅਨਰਿਪੋਰਟਡ ਹੈ।
ਇਹ ਰਾਤ ਦੇ ਸਮੇਂ ਹੀ ਕਰਦੇ ਸੀ ਜਾਂ ਦਿਨ ਦਿਹਾੜੇ ਵੀ ਵਾਰਦਾਤ?
Late night.
Sir, ਲਗਾਤਾਰ ਸੀਸੀਟੀਵੀ ਫੁਟੇਜ ਵੀ ਸਾਹਮਣੇ ਆ ਰਹੀ ਹੈ, ਕਈ ਐਕਟਿਵਾ ਤੇ ਜਾ ਕੇ, ਸੇਮ ਬੰਦੇ ਹੀ ਹੈ ਜਾਂ ਕੋਈ ਹੋਰ?
ਮੋਸਟ ਪ੍ਰੋਬਬਲੀ ਸੇਮ ਬੰਦੇ।
ਤੇ ਸਾਰੀ ਵਾਰਦਾਤ ਬਲੈਰੋ ਤੇ ਕੀਤੀ ਜਾਂ ਹੋਰ ਵੀ ਕਨਵੈਂਸ?
ਨਹੀਂ, ਹੋਰ ਪੈਦਲ ਵੀ ਕੀਤੇ, ਕਿਸੇ ਹੋਰ ਦੇ ਗੱਡੀ 'ਚ ਟੂ ਵੀਲਰ ਤੇ ਵੀ ਕੀਤੇ।
ਇਹ ਡਰੱਗ ਐਡਿਕਟਡ ਵੀ ਨੇ?
ਹਾਂ, ਨਸ਼ਾ ਕਰਦੇ।
15 ਦਿਨਾਂ ਦੇ ਵਿੱਚ 38 ਵਾਰਦਾਤਾਂ ਲੁੱਟ ਖੋਹ ਦੀਆਂ ਹੋਈਆਂ ਸਰ, ਇਸ ਬਾਰੇ ਕੀ ਕਹਿਣਾ ਸੀ?
ਟ੍ਰੇਸ ਹੋ ਗਈ ਨਾ 50%, ਹਾਂ, ਆਲਮੋਸਟ ਸਾਰੀ ਟ੍ਰੇਸ ਹੈ।
ਠੀਕ ਹੈ।
ਟਰੈਵਲ ਏਜੰਟ ਜੀ, ਟਰੈਵਲ ਏਜੰਟ, ਉਹਦੇ ਵਿੱਚੋਂ ਇੱਕ ਬੰਦਾ ਆਪਾਂ ਹੋਰ ਗ੍ਰਿਫਤਾਰ ਕੀਤਾ ਹੈ। ਇਹ ਦਿੱਲੀਓਂ ਆਪਾਂ ਲੈ ਕੇ ਆਏ ਹਾਂ। ਇਹ ਵੀ ਇਨਵੋਲਵ ਸੀਗਾ, ਉਸ ਦਿਨ ਨਹੀਂ, ਉਸ ਦਿਨ ਤੋਂ ਪਹਿਲਾਂ ਇਹ ਵੀ ਰੇਕੀ ਕਰਨ ਚ ਇਨਵੋਲਵ ਸੀਗਾ। ਰੋਹਿਤ ਨਾਮ ਹੈ ਇਹਦੀ।
ਗੋਲੀਆਂ ਚਲਾਉਣ ਚ ਇਨਵੋਲਵ ਸੀਗਾ ਕਿ ਰੇਕੀ ਕਰਨ ਚ ਇਨਵੋਲਵ ਸੀਗਾ?
ਰੇਕੀ ਕਰਨ ਚ, 2 ਦਿਨ ਤੱਕ।
ਗੋਲੀਆਂ ਚਲਾਉਣ ਚ ਨਹੀਂ।
ਗੋਲੀ ਚਲਾਉਣ 'ਚ।
ਇਹਦਾ ਕੋਈ ਪਹਿਚਾਣ, ਕੋਈ ਨਾਮ?
ਹਾਂ ਹਾਂ, ਸਭ ਪ੍ਰੈਸ ਨੋਟ।
ਉਹ ਸੈਪਰੇਟ ਹੈ ਪ੍ਰੈਸ?
ਹਾਂ ਸਰ।
ਸਰ, ਜਿਹੜੇ ਲੁਟੇਰੇ ਬਲੈਰੋ ਬੜੇ ਫੜੇ, ਚਾਰ ਮੁੰਡੇ ਫੜੇ ਆ ਇਹ?
ਤਿੰਨ ਮੁੰਡੇ।
ਤਿੰਨ ਮੁੰਡੇ ਫਰਾਰ ਹੈਗੇ ਇੱਕ। ਅਰੇ ਤਿੰਨ ਫੜੇ ਆ, ਇਹ ਇਹੀ ਨੇ ਗਰੋਹ ਦੇ ਸਾਰੇ ਹੈ ਕਿ ਇਹਨਾਂ ਦੇ ਹੋਰ ਵੀ ਅੱਗੇ ਕੋਈ ਨੈਕਸਸ ਹੈਗਾ ਇਹਨਾਂ ਦਾ?
ਨਾ ਨਾ ਨੈਕਸਸ ਤਾਂ ਨੈਕਸਸ ਛੱਡੋ, ਤੁਸੀਂ ਵਾਰਦਾਤਾਂ ਦੇਖੋ ਨਾ ਜੀ।
ਇਹ ਕਿੰਨੇ ਟਾਈਮ ਪਹਿਲੇ ਜੇਲ੍ਹ ਤੋਂ ਆਏ ਆ?
ਕੋਈ 2 ਮਹੀਨੇ ਪਹਿਲੇ, ਕੋਈ 6 ਮਹੀਨੇ ਪਹਿਲੇ, 3 ਮਹੀਨੇ ਪਹਿਲੇ, ਤੇ 22 ਵਾਰਦਾਤਾਂ ਜਿਹੜੀਆਂ ਉਹ ਟ੍ਰੇਸ।
ਇਹ ਇਸੇ ਮਾਮਲੇ 'ਚ ਜੇਲ੍ਹਾਂ ਗਏ ਵਾਰਦਾਤਾਂ ਕਰਨ ਦੇ ਮਾਮਲੇ 'ਚ ਕਿ
ਨਹੀਂ ਨਹੀਂ, ਇਹ ਜੇਲ੍ਹ ਤੋਂ ਆਉਣ ਤੋਂ ਬਾਅਦ ਦੀ ਵਾਰਦਾਤਾਂ ਹੈ ਬਾਈ।
ਜਿਹੜੇ ਜੇਲ੍ਹ 'ਚ ਗਏ ਨੇ, ਇਹ ਇਹੀ ਲੁੱਟਾਂ ਖੋਹਾਂ 'ਚ ਜੇਲ੍ਹ 'ਚ ਗਏ ਕਿ ਹੈਰੋਇਨ?
ਹਾਂ, ਲੁੱਟਾਂ ਖੋਹਾਂ।
ਚੌਥਾ ਬੰਦਾ ਕੌਣ ਹੈ?
ਚੌਥਾ ਬੰਦਾ ਵੀ ਟ੍ਰੇਸ ਕਰ।
ਤਿੰਨੇ ਤਿੰਨੇ ਇਹਨਾਂ ਦੇ ਨਾਲ ਕੀ ਕਿੱਦਾਂ ਦਾ ਉਹਦਾ ਰੋਲ ਕੀ?
ਉਹ ਇਹਨੂੰ ਆਪਣਾ ਬਲੈਰੋ ਵਾਲੇ ਹੈਗੇ ਨੇ, ਇਹ ਦੋਨੇ ਅਲੱਗ-ਅਲੱਗ ਹੀ?
ਮੋਸਟ ਪ੍ਰੋਬਬਲੀ ਇੱਕ ਹੀ ਨਿਕਲਣਗੇ, ਹੁਣ ਤਾਂ ਆਪਾਂ ਫੜੇ ਆ।
ਅੱਛਾ ਜੀ।
During the course of investigation.
ਜਿਹੜੀ ਇਹਨਾਂ ਨੇ 20 ਵਾਰਦਾਤਾਂ ਮੰਨੀਆਂ, ਸਾਰੀਆਂ ਬਲੈਰੋ ਤੇ ਕੀਤੀਆਂ ਮੰਨੀਆਂ ਇਹਨਾਂ ਨੇ?
ਨਹੀਂ, ਕੁਝ ਮੋਟਰਸਾਈਕਲ ਤੇ ਵੀ ਹੈ, ਕੁਝ ਚਲਦੇ ਵੀ ਹੈ। ਇਹ ਬੋਲੇਰੋ ਜਿਹੜਾ ਸੀਗਾ, ਇਹਨਾਂ ਦੇ ਇੱਕ ਬੰਦੇ ਦੇ ਮਾਮੇ ਦਾ ਬੋਲੇਰੋ ਸੀ, ਉਹ ਫੋਰਨ ਚ ਰਹਿੰਦਾ, ਬਿਨਾਂ ਪੁੱਛੇ ਲਿਆ ਸੀ।
ਸਰ, ਤੁਹਾਡੀ ਗੱਲ ਹੈ ਕਿ
ਇੱਕ ਚੇਨੀ ਵੀ ਇਹਨਾਂ ਨੇ ਕਿਸੇ ਮੁਥੂਟ ਫਾਈਨੈਂਸ ਨੂੰ ਦਿੱਤੀ ਹੈ ਚੇਨ ਕਰਕੇ ਲੋਨ ਲਿੱਤਾ ਹੈ। We are going to book Muthoot Finance people also.
Okay, ਤੇ ਇਹਨਾਂ ਨੇ ਜਿਹੜੇ ਮੋਬਾਈਲ ਰਿਕਵਰ ਤੁਸੀਂ ਕੀਤੇ ਆ, ਇਹ ਜਿੰਨੇ ਰਿਕਵਰ ਹੋਏ ਨੇ, ਇਹਦਾ ਮਤਲਬ ਇਸ ਨਾਲੋਂ ਵੱਧ ਇਹਨਾਂ ਦੇ ਕੋਲ ਇਹਨਾਂ ਨੇ ਵੇਚੇ ਹੋਣੇ ਬਾਅਦ?
ਹਾਂ, ਇਹ ਤਾਂ ਉਹੀ ਹੈ। ਹੈ?
ਮੋਬਾਈਲ ਵੇਚੇ ਵੀ ਹੋਣੇ ਇਹਨਾਂ ਨੇ ਬਾਅਦ?
ਵਿੱਚ ਵੀ ਉਹਨੇ ਸਾਰੇ ਰਿਕਵਰ ਕਰੇ।
ਇਹ ਸਾਰੇ drug
ਕੁਝ ਇਦਾਂ ਦੀ ਵਾਰਦਾਤਾਂ ਇਦਾਂ ਵੀ ਹੋਣੀਆਂ ਜਿਹੜੀ ਰਿਪੋਰਟਡ ਵੀ ਨਹੀਂ ਹੈ। ਇਹ ਤਾਂ ਵੀ ਰਿਪੋਰਟਡ ਵਾਰਦਾਤਾਂ ਹੈ।
ਸਰ, ਡਰੱਗਸ ਲੈ ਰਹੇ ਆ ਇਹ ਤਿੰਨੇ?
ड्रग ही नहीं है, सप्लायर नहीं है, लेकिन नशा करते हैं।
ਨਸ਼ਾ ਕਰਦੇ ਆ।
ਸਿਰਫ ਰਾਤ ਨੂੰ ਹੀ ਇਹ
ਵਾਈਟ ਰੰਗ ਦੀ
ਦਿਨੇ ਵੀ, ਸ਼ਾਮ ਨੂੰ, ਅਰਲੀ ਮਾਰਨਿੰਗ, ਹਾਂ।
ਇੱਕ ਵਾਈਟ ਰੰਗ ਦੀ ਐਕਟਿਵਾ ਬੜੀ ਆ ਰਹੀ ਹੈ, ਅੱਜ ਮਾਰਨਿੰਗ 'ਚ ਫਿਰ ਉਹਨੇ ਵਾਰਦਾਤ ਕੀਤੀ ਹੈ।
ਅੱਛਾ।
ਇਹ ਗੁਰੂ ਨਾਨਕਪੁਰਾ ਫਾਟਕ ਲੱਗ ਗਿਆ।
ਗੁਲਾਬੀ ਬਲਟਨ ਪਾਰਕ ਦੇ ਨੇੜੇ।
ਨਹੀਂ ਨਹੀਂ, ਗੁਰੂ ਨਾਨਕਪੁਰਾ ਵੀ ਕੀਤੀ ਹੈ।
ਚੰਗੇਤੀ ਦੇ ਕੋਲ।
ਹਾਂਜੀ।
ਠੀਕ ਹੈ, ਵੀਲ ਟ੍ਰੇਸ that.
ਉਹ ਰੈੱਡ ਵਾਲਾ ਬੰਦਾ ਜਿਹਨੂੰ ਲੁੱਟਿਆ ਗੁਲਾਬ ਦੇ ਰੋਡ।
ਓਕੇ, ਹੋਰ ਕੋਈ ਕੁਐਸਚਨ?
ਇਹਦੇ ਬਾਰੇ ਦੱਸ ਦਿਓ ਜਿਹੜਾ ਦਿੱਲੀੋਂ ਲੈ ਕੇ ਆਏ ਆ।
ਇਹ ਹੁਣ ਲੈ ਕੇ ਆਏ हैं, ਇਹਦੀ ਕਰ ਰਹੇ ਕੋਸ਼ਿਸ਼ ਕਰ ਰਹੇ।
ਬਾਕੀ ਦੋਨੋਂ ਕਸਟਮਰ ਜਾਰੀ ਕਰਾ ਲਿਆ।
ਹੋ ਗਈ ਫੋਟੋ ਜਿਹੜੀ ਬਾਈਕ ਵਾਲੇ ਦੇ ਵਿੱਚ ਫੋਟੋ ਕਲੀਅਰ ਹੋ ਗਈ ਬੰਦੇ ਦੀ। ਉਹ ਇਹਨਾਂ ਦੋਨਾਂ ਚੋਂ ਇਹ ਵਾਲਾ ਬੰਦੇ ਇਹ ਤਿੰਨ ਆਪਾਂ ਫੜੇ ਨੇ। ਉਹਨਾਂ ਦੀ ਇੱਕ ਫੋਟੋ ਕਲੀਅਰ
ਇਹ ਤੁਸੀਂ ਬੋਲੇਰੋ ਵਾਲੀ ਕਰ ਰਹੇ ਹੋ ਨਾ?
ਬਲੈਰੋ ਵਾਲੇ ਆਪਾਂ ਫੜੇ ਨੇ, ਪਰ ਜਿਹੜੇ ਬਾਈਕ ਵਾਲੇ ਨੇ, ਉਹਨਾਂ ਦੀ ਇੱਕ ਦੀ ਕੱਲ੍ਹ ਦੀ ਫੋਟੋ ਕਲੀਅਰ ਆ ਗਈ ਗੁਰਦੁਆਰੇ ਦੇ ਬਾਹਰ।
ਹੋ ਜਾਏਗਾ, ਸ਼ਾਮ ਤੱਕ ਕਲੀਅਰ।
ਜਿਹੜੀ ਪਿਛਲੀ ਮੈਂ ਦੱਸ ਰਿਹਾ ਵਾਰਦਾਤ ਆਈ ਹਾਂ, ਅੱਜ ਮੈਂ ਬਾਈ ਬਾਈ ਵਾਰਦਾਤਾਂ ਟ੍ਰੇਸ ਹੋਈਆਂ।
ਹਾਂ।
ਜਦੋਂ ਪੁਲਿਸ ਨੇ ਫੜਿਆ, ਇਹ ਦੌੜਨ ਵੇਲੇ ਇੰਜਰਡ ਹੋ ਗਏ ਕਿ ਇਹ ਐਡਮਿਟ ਲਿਖਿਆ ਤੁਸੀਂ?
ਹਾਂ, ਐਡਮਿਟ ਹੈ ਜੀ, ਉਹਨਾਂ ਦੀ ਦੋ ਦੀ ਲੱਤ ਫ੍ਰੈਕਚਰ ਹੋਈ ਹੈ।
ਦੌੜਨ ਵੇਲੇ ਨਾ?
ਹਾਂ, ਦੌੜਨ ਦੀ।
ਜਦੋਂ ਪੁਲਿਸ ਚੇਜ਼ ਕਰ ਰਹੀ ਸੀ ਤੇ ਡਿੱਗ ਪਏ ਆ।
ਹਾਂ।
ਗੋਲੀ ਗੋਲੀ ਚਲਾਣੀ ਤੇ ਉਦੋਂ ਫ੍ਰੈਕਚਰ ਹੋ ਗਈ ਲੱਤ।
ਹੋ ਗਈ, ਗਿਰ ਕੇ।
ਜਿਹੜੇ ਆ ਬਲੇਰੋ ਵਾਲੇ ਫੜੇ ਆ, ਚਾਰੇ ਚਾਰੇ ਮੁੰਡੇ ਨੇ, ਬਟ ਇੱਕ ਵਾਰਦਾਤ ਦੇ ਵਿੱਚ ਜਸ਼ਨ ਦੇ ਹੋਲਗੀ ਜਿਹੜਾ ਸ਼ਿਕਾਰ ਹੋਇਆ ਸੀ, ਉਹਨੇ ਕਿਹਾ ਸੀਗਾ ਕਿ ਤਿੰਨ ਮੁੰਡੇ ਤੇ ਇੱਕ ਕੁੜੀ ਸੀਗੀ ਵਿੱਚ।
ਦੇਖੋ, ਹੁਣ ਤੱਕ ਸਾਡੀ ਨਹੀਂ ਨਹੀਂ, ਇਹ ਇੱਕ ਹੀ ਹੈ।
ਮਤਲਬ ਦੋ ਅਲੱਗ-ਅਲੱਗ?
ਜਿਹੜੀ ਲੇਡੀ ਦੀ ਗੱਲ ਹੈ, ਪਹਿਲਾਂ ਵੀ ਆਈ ਸੀਗੀ। ਹੁਣ ਤੱਕ ਸਾਹਮਣੇ ਨਹੀਂ ਆਈ, ਹੁਣ ਤੱਕ ਸਾਹਮਣੇ।
ਕਿਹੜੇ ਮੋਟਰਸਾਈਕਲ ਵਾਲੀ ਦੀ ਸੀਸੀਟੀਵੀ ਕੱਲ੍ਹ ਦੀ ਵਾਇਰਲ ਹੋ ਰਹੀ ਹੈ, ਇੱਕ ਐਕਟਿਵਾ ਵਾਲੇ ਨੂੰ ਰੋਕ ਕੇ ਉਹਦੇ ਦਾਤ ਮਾਰ ਕੇ ਉਹਦੇ ਤੋਂ ਸਮਾਨ ਖੋਹ ਕੇ ਲੈ ਜਾਂਦੇ, ਉਹ ਵੀ ਇਹਦੇ ਨਾਲ ਹੀ ਉਹ?
ਉਹਦੇ ਮੋਸਟ ਪ੍ਰੋਬਬਲੀ ਉਹਦੇ ਨਾਲ।
ਜੀ, ਕਿਹੜਾ ਉਹ ਬਲੈਰੋ ਵਾਲਾ ਸੀ, ਉਹਦੇ ਵਿੱਚ ਟੋਟਲ ਕਿੰਨੇ ਜਾਣੇ ਸੀ? ਇਹਨਾਂ ਦੇ ਅੱਗੇ ਵੀ ਇਹਨਾਂ ਨੇ ਵਾਰਦਾਤਾਂ ਕਰਕੇ
22 ਵਾਰਦਾਤ, ਜੇਲ੍ਹ ਤੋਂ ਆਉਣ ਤੋਂ ਬਾਅਦ 22 ਵਾਰਦਾਤਾਂ ਜਿਹੜੀਆਂ।
ਕੱਲ੍ਹ ਇੱਕ
ਹਾਂ, 20 20 ਵਾਰਦਾਤਾਂ, ਹਾਂ,
ਉਹ ਕੱਲ੍ਹ।